ਚਾਚਾ।
ਹਾਂ।
ਤੇਰੀ ਨੂੰਹ ਚਾਹ ਬਣਾਉਂਦੀ ਹੈ ਕਿ ਚਾਹ ਪੱਤੀ ਵੀ ਆਪ
ਨਹੀਂ ਭਾਈ।
ਚਾਹ ਪੀ ਲਓ।
ਚਾਹ
ਪੀ ਲਓ ਦੀਦੀ ਚਾਹ।
ਹਾਂ।
ਬਾਪੂ ਜੀ, ਪੀ ਲਓ ਚਾਹ।
ਹਾਂ, ਕੋਈ ਨਹੀਂ, ਪੀ ਲੈਨੇ ਭਾਈ।
ਮੈਨੂੰ ਤਾਂ ਐਂ ਲੱਗਿਆ ਸੀਗਾ ਵੀ ਚਾਹ ਪੱਤੀ ਵੀ ਆਪ ਬਣਾਉਂਦੀ ਹੈ, ਤਾਂ ਹੀ ਇੰਨਾ ਟਾਈਮ ਲੱਗ ਗਿਆ ਚਾਹ ਬਣਾਉਣ ਨੂੰ।
ਖੈਰ, ਟਾਈਮ ਤਾਂ ਲੱਗ ਹੀ ਜਾਂਦਾ ਪੁੱਤ।
ਆਹੋ।
ਪੀਓ ਚਾਹ।
ਹਰੇਕ ਚੀਜ਼ 'ਚ ਜਿੱਲੀ ਲੱਗਦੀ ਹੈ ਮੈਨੂੰ ਤਾਂ ਚਾਚਾ ਜੀ। ਦੇਖੋ, ਘੰਟੇ ਦੀ ਉੱਥੇ ਹੀ ਖੜੀ ਹੈ, ਪਤਾ ਨਹੀਂ ਕੀ ਹੱਥ ਕਰੋਲੇ ਜੇ ਮਾਰੀ ਜਾਂਦੀ ਹੈ, ਹਨਾ? ਕਦੇ ਕੁਛ ਕਰ ਲਿਆ, ਕਦੇ ਕੁਛ। ਚਾਚਾ, ਤੂੰ ਤਾਂ ਨਾ ਐਵੇਂ ਬਸ, ਨਾ ਤਾਂ ਇਹਨਾਂ ਨੇ ਪੂਰਾ ਦਾਜ ਦਿੱਤਾ, ਨਾ ਕੋਈ ਦਹੇਜ ਦਿੱਤਾ, ਨਾ ਕੋਈ ਕੱਪੜਾ ਲੀੜਾ, ਨਾ ਕੁਛ ਤੈਨੂੰ, ਨਾ ਮੁੰਡੇ ਨੂੰ ਟੂਮ ਛੱਲਾ। ਤੈਨੂੰ ਮੈਂ ਇੰਨਾ ਸੋਹਣਾ ਰਿਸ਼ਤਾ ਕਰਾਉਂਦੀ ਸੀ ਚਾਚਾ, ਨਾਲੇ ਆਪਣਾ ਮੁੰਡਾ ਕਿਹੜਾ ਘੱਟ ਸੋਹਣਾ ਸੁਨੱਖਾ ਗਾ, ਐਵੇਂ ਹੀ ਹਾਂ ਲਿਆ ਕੇ ਦੇਤੀ ਖੁੱਲੇ ਜੁੰਡਿਆਂ ਵਾਲੀ। ਵਕੀਲਣੀ ਦਾ ਰਿਸ਼ਤਾ ਕਰਾਉਂਦੀ ਸੀ ਤੈਨੂੰ, ਨਾਲੇ ਤਾਂ ਘਰ ਭਰ ਦਿੰਦੇ, ਨਾਲੇ ਇਹੋ ਜਿਹੇ ਘਰ ਤਾਂ ਚਾਰ ਪੰਜ ਖਰੀਦ ਲੈਂਦੇ ਤੁਸੀਂ, ਨਾਲੇ ਪਲਾਟ ਖਰੀਦਦੇ ਉਹ ਅਲੱਗ, ਠੀਕ ਹੈ? ਫੋਰਚੂਨਰ ਕੁੜੀ ਕੋਲੇ ਗੱਡੀ ਸੀ, ਇੱਕ ਨੰਗਾ ਦਾ ਰਿਸ਼ਤਾ ਕਰ ਲਿਆ। ਅੱਛਾ, ਤੈਨੂੰ ਕਹਿਣ ਨੂੰ ਜੀ ਨਹੀਂ ਕਰਦਾ ਸੀਗਾ।
ਉਹ ਚੱਲ ਕੋਈ ਨਹੀਂ ਭਾਈ।
ਕਿਹਾ ਗਿਆ ਮੇਰੇ ਤੋਂ।
ਹਾਂ, ਗੱਲ ਤਾਂ ਤੇਰੀ ਸਿਆਣੀ ਐ। ਉਸ ਗੱਲੋਂ ਤਾਂ ਮੇਰੀ ਨੂੰਹ ਬਾਹਲੀ ਸਿਆਣੀ ਐ। ਟਾਈਮ ਨਾਲ ਸਾਨੂੰ ਰੋਟੀ ਟੁੱਕ ਮਿਲ ਜਾਂਦਾ, ਟਾਈਮ ਨਾਲ ਸਾਡਾ ਲੀੜਾ ਕੱਪੜਾ ਧੋਂਦੀ ਐ, ਸਾਰੇ ਘਰ-ਬਾਰ ਨੂੰ ਸੰਭਾਲ ਕੇ ਰੱਖਦੀ ਐ। ਮੇਰੀ ਨੂੰਹ ਵਰਗੀ ਤਾਂ ਕੋਈ ਨੂੰਹ ਨਹੀਂ ਪੁੱਤ, ਐਵੇਂ ਲੱਗਦਾ ਤੈਨੂੰ।
ਲੈ ਚਾਚਾ, ਇਹ ਤਾਂ ਤੂੰ ਹੀ ਤਾਰੀਫਾਂ ਦੇ ਪੁਲ ਬੰਨੀ ਜਾਂਦਾ। ਮੈਨੂੰ ਤਾਂ ਨਹੀਂ ਲੱਗਦਾ ਵੀ ਕੰਮ ਕਰਦੀ ਹੋਣੀ ਹੈ ਕੋਈ। ਮੈਂ ਤਾਂ ਦੇਖੀ ਨਹੀਂ, ਮੈਂ ਤਾਂ ਜਦੋਂ ਵੀ ਦੇਖਦੀ ਹੁੰਨੀ ਆ, ਅੰਦਰ ਬੈਠੀ ਹੁੰਦੀ ਆ, ਬਾਲ ਜੇ ਖੋਲੀ।
ਹਾਂ।
ਜੇ ਬਾਹਲਾ ਕਰਦਾ। ਆਹ ਕੁੜੀਏ, ਤੇਰਾ ਨਾਂ ਕੀ ਹੈ? ਸਿੰਪਲ ਹੈ ਕਿ ਡਿੰਪਲ ਹੈ?
ਡਿੰਪਲ ਹੈ।
ਆਹੋ, ਆ ਉਰੇ ਆਈਂ ਮਾੜਾ ਜਿਹਾ, ਹੁਣ ਪੁੱਛ ਲੈਨੀ ਆ ਇੱਕ ਦੋ ਸਵਾਲ ਇਹਨੂੰ।
ਆ ਪੁੱਛ ਲੈ।
ਹਾਂਜੀ ਦੀਦੀ।
ਚੱਲ ਮੇਰੀ ਗੱਲ ਸੁਣ, ਮੈਨੂੰ ਐਂ ਦੱਸ, ਭਿੰਡੀਆਂ ਦੀ ਸਬਜ਼ੀ ਕਿਵੇਂ ਬਣਾਈ ਦੀ ਹੁੰਦੀ ਹੈ?
ਮੈਂ ਚਾਹ
ਭਿੰਡੀਆਂ ਦੀ ਸਬਜ਼ੀ ਕਿੱਦਾਂ? ਉਹਨਾਂ ਨੂੰ ਧੋ ਕੇ, ਸੁਕਾ ਕੇ, ਕੱਟ ਕੇ ਤੇ ਆਪਦਾ ਤੜਕਾ ਲਾ ਕੇ ਪਹਿਲਾਂ ਉਹਨਾਂ ਨੂੰ ਪਿਆਜ਼ਾਂ ਦੇ ਨਾਲ ਭੁੰਨ ਕੇ ਫਿਰ ਉਹ 'ਚ ਹਲਦੀ ਨਮਕ ਪਾ ਦਿਓ।
ਤਾਂ ਸਹੀ ਦੱਸ ਤਾ। ਅੱਛਾ।
ਬਹੁਤ ਸਿਆਣੀ ਹੈ ਮੇਰੀ ਨੂੰਹ।
ਚੱਲ ਕੋਈ ਨਾ, ਉਹ ਤਾਂ ਬਸ ਮੈਂ ਵੈਸੇ ਹੀ ਕਹਿੰਦੀ ਸੀ। ਨਾਲੇ ਨਾ ਮਾੜਾ ਮੋਟਾ ਸਹੁਰੇ ਦੀ ਸ਼ੰਗ ਸ਼ਰਮ ਮੰਨ ਲਿਆ ਕਰ, ਸਿਰ ਢੱਕ ਕੇ ਰੱਖਿਆ ਕਰ, ਨਾਲੇ ਕੋਠਿਆਂ ਤੇ ਨਾ ਚੜ੍ਹਿਆ ਕਰ। ਹੈਂ, ਨੂੰਹ ਐ, ਨੂੰਹ ਬਣ ਕੇ ਰਿਹਾ ਕਰ।
ਦੀਦੀ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਨਾ ਵੀ ਮੇਰੀ ਸੱਸ ਬਿਮਾਰ ਰਹਿੰਦੀ ਹੈ, ਕੋਠੇ ਤੇ ਮੈਂ ਸ਼ੌਂਕ ਨਾਲ ਨਹੀਂ ਚੜ੍ਹਦੀ, ਕੱਪੜਾ ਲੀੜਾ ਸੁਕਾਉਣ ਪਾਣ ਜਾਂਦੀ ਹਾਂ ਉੱਥੇ। ਦੂਜੀ ਗੱਲ ਦੀਦੀ ਬਾਲ ਖੋਲ੍ਹਣ ਦੀ, ਇਹ ਮੇਰੇ ਸਹੁਰਾ ਨਹੀਂ, ਮੇਰਾ ਪਿਓ ਆ। ਜ਼ਰੂਰੀ ਨਹੀਂ ਹੁੰਦਾ ਵੀ ਸਿਰ ਤੇ ਚੁੰਨੀ ਲੈਣ ਨਾਲ ਇੱਜ਼ਤ ਹੁੰਦੀ ਆ। ਮੇਰੇ ਦਿਲ ਵਿੱਚ ਨਾ ਇਹਨਾਂ ਦੇ ਵਾਸਤੇ ਇੱਜ਼ਤ ਬਥੇਰੀ ਆ। ਨਾਲੇ ਜੇ ਤੁਸੀਂ ਚਾਹ ਪੀ ਲਈ ਨਾ, ਤਾਂ ਆਪਦਾ ਆਰਾਮਦਾਰੀ ਨਾਲ ਇੱਥੋਂ ਜਾਓ, ਸਾਡੇ ਘਰੇ ਆ ਕੇ ਕਲੇਸ਼ ਨਾ ਪਾਇਆ ਕਰੋ। ਸਭ ਤੋਂ ਪਹਿਲਾਂ ਆਪਦੇ ਘਰੇ ਝਾਤੀ ਮਾਰੋ ਵੀ ਤੁਹਾਡੇ ਘਰੇ ਕੀ ਚੱਲਦਾ ਗਾ। ਡਾਕਟਰਨੀ ਤੁਹਾਡੀ ਪੈਸੇ ਤਾਂ ਬਥੇਰੇ ਲੈਂਦੀ ਆ, ਪਰ ਤੁਹਾਡੀ ਮਾਂ ਪਿਓ ਨੂੰ ਨਹੀਂ ਸਾਂਭਦੀ।
ਲੈ ਚਾਚਾ, ਇਹ ਤਾਂ ਜੀਭ ਵੀ ਬਥੇਰੀ ਚਲਾਉਂਦੀ ਐ, ਫਿਰ ਤਾਂ ਅਕਲ ਹੀ ਨਹੀਂ ਵੀ ਘਰੇ ਆਏ ਗਏ ਨੂੰ ਕਿਵੇਂ ਬੋਲਣਾ ਹੁੰਦਾ।
ਉਹ ਪੁੱਤ, ਨਾਲੇ ਅਕਲ ਤਾਂ ਬਥੇਰੀ ਐ। ਗੱਲ ਕਰ, ਜਿਹੇ ਜਿਹੇ ਤੇਰੇ ਸਵਾਲ ਸੀ ਨਾ, ਉਹ ਸਵਾਲਾਂ ਦਾ ਜਵਾਬ ਦਿੱਤਾ ਮੇਰੀ ਨੂੰਹ ਨੇ। ਬਹੁਤ ਸਿਆਣੀ ਐ ਮੇਰੀ ਨੂੰਹ।
ਠੀਕ ਹੈ, ਗਾਈ ਚੱਲ ਗੁਣ।
ਵਾਹ ਵਾਹ ਭਤੀਜੀਏ, ਇੰਨੀ ਸਿਆਣੀ ਤੂੰ, ਸਾਡੇ ਘਰੇ ਆ ਕੇ ਕਲੇਸ਼।